As a Sikh, as a Punjabi ਬਹੁਤ ਦੁੱਖ ਆ, ਸਾਨੂੰ ਵੀ ਦੁੱਖ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਰੇ ਲੋਕ ਸਿਆਣੇ ਨੇ। ਜਿਨ੍ਹਾਂ ਨੇ ਵੀ ਇਹ ਕੀਤੀ ਆ, ਟਰਾਈ ਕੀਤੀ ਆ ਕਰਨ ਦੀ, ਉਹਨਾਂ ਦਾ ਮਕਸਦ ਇਹੀ ਸੀਗਾ ਕਿ ਆਪਸ ਦੇ ਵਿੱਚ ਲੜਾਉਣਾ। ਉਹ ਕੰਮ ਮੈਨੂੰ ਲੱਗਦਾ ਲੋਕ ਇੱਕ ਦੂਜੇ ਨੂੰ ਕਹੀ ਜਾਂਦੇ ਆ ਤੂੰ ਤੂੰ ਤੂੰ, ਇਹ ਮੈਨੂੰ ਲੱਗਦਾ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਲੋਕ ਸਾਰੇ ਸਿਆਣੇ ਨੇ, ਉਹਨਾਂ ਨੂੰ ਆਪ ਸਿਆਣੇ ਹੋਣਾ ਚਾਹੀਦਾ। ਧਿਆਨ ਦੇ ਨਾਲ ਆਪਣਾ ਸਭ ਮਾਈਂਡ ਸੈੱਟ ਕਰਕੇ ਸਭ ਨੂੰ ਇਕੱਠੇ ਹੋ ਕੇ ਇਸ ਚੀਜ਼ ਲਈ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹ ਨਹੀਂ ਵੀ ਤੋਹਮਤਾਂ ਨਹੀਂ ਲਾਉਣੀਆਂ ਚਾਹੀਦੀਆਂ ਕਿ ਤੁਹਾਡੇ ਕਰਕੇ ਜਾਂ ਤੁਸੀਂ ਨਹੀਂ ਕਰ ਰਹੇ, ਤੁਸੀਂ ਇਹ ਨਹੀਂ ਕਰ ਰਹੇ। ਸੋ ਪਰ ਅਰਦਾਸ ਇਹੀ ਹੈ ਕਿ ਜਲਦੀ ਜਲਦੀ ਠੀਕ ਹੋ ਜਾਵੇ, ਠੀਕ ਹੋ ਵੀ ਰਹੇ ਨੇ। ਮੈਨੂੰ ਲੱਗਦਾ ਕਿ ਪਹਿਲਾਂ ਵਾਂਗੂ ਸ਼ਾਂਤੀ ਹੋਣੀ ਚਾਹੀਦੀ।
ਜੀ, ਲੋਕਾਂ ਨੂੰ ਥੋੜਾ ਸਮਝ ਨਾਲ ਕੰਮ ਲੈਣਾ ਚਾਹੀਦਾ ਜੀ। ਬਿਲਕੁਲ ਧਾਰਮਿਕ ਮਾਮਲਾ ਬਹੁਤ ਸੈਂਸਿਟਿਵ ਆ ਆਲਵੇਜ਼ ਤੇ ਭਾਵਨਾਵਾਂ ਜੁੜੀਆਂ ਲੋਕਾਂ ਦੀਆਂ, ਪਰ ਇੱਕ ਮੁਨੱਵਰ ਰਾਣਾ ਜੀ ਦਾ ਸ਼ੇਅਰ ਆ, ਕਹਿੰਦਾ ਕਿ "बड़ा गहरा ताल्लुक है सियासत का तबाही से, जब कोई शहर जलता है तो दिल्ली मुस्कुराती है।" ਤਾਂ ਜੋ ਵੀ ਕੁਝ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਵੱਡੇ ਪੋਲੀਟੀਕਲ ਰੀਜ਼ਨ ਜ਼ਰੂਰ ਹੁੰਦੇ ਆ। ਉਹਨਾਂ ਚੀਜ਼ਾਂ ਨੂੰ ਸਮਝੋ। ਆਪਾਂ ਨੂੰ ਬਹੁਤ ਸਾਲਾਂ ਤੋਂ ਵਰਤ ਰਹੇ ਆ ਪੋਲੀਟੀਸ਼ੀਅਨਸ, ਸੋ ਆਪਾਂ ਉਹਨਾਂ ਦੇ ਹੱਥ ਦੀ ਕਠਪੁਤਲੀ ਨਾ ਬਣੀਏ, ਆਪਣੇ ਸੋਚ ਸਮਝ ਤੋਂ ਕੰਮ ਲਈਏ ਤੇ ਤਾਂ ਕਿ ਆਪਾਂ ਆਮ ਲੋਕਾਂ ਨੂੰ, ਆਪਣੇ ਆਪਣੇ ਮਾਵਾਂ ਭੈਣਾਂ ਭਰਾਵਾਂ ਨੂੰ ਦੁੱਖ ਨਾ ਦਈਏ। ਆਪਾਂ ਜੇ ਕੋਈ ਵਿਰੋਧ ਵੀ ਕਰਨਾ ਤਾਂ ਉਹਨਾਂ ਦਾ ਕਰੀਏ ਜਿਹੜੇ ਆਪਾਂ ਨੂੰ ਜਾਂ ਕੌਮ ਨੂੰ ਨੁਕਸਾਨ ਪਹੁੰਚਾ ਰਹੇ। ਸਰਕਾਰ ਆਪਣੇ ਲੈਵਲ ਤੇ ਕਰ ਹੀ ਰਹੀ ਹੋਊਗੀ ਜੀ ਬੈਟਰ, ਕਿ ਕਿਉਂਕਿ ਮਾਹੌਲ ਪੰਜਾਬ ਦਾ ਖਰਾਬ ਹੈ ਤਾਂ ਉਹਨਾਂ ਨੂੰ ਵੀ ਨੁਕਸਾਨ ਹੋਣਾ, ਅੱਗੇ ਇਲੈਕਸ਼ਨ ਆ ਰਹੀ ਹੈ। ਤਾਂ ਕਈ ਵਾਰੀ ਹੁੰਦਾ ਕਿ ਕੋਸ਼ਿਸ਼ਾਂ ਕਾਫੀ ਨਹੀਂ ਪੈਂਦੀਆਂ ਹੈਗੀਆਂ, ਤਾਂ ਅਸੀਂ ਇਹੀ ਅਪੀਲ ਹੀ ਕਰ ਸਕਦੇ ਹਾਂ ਸਰਕਾਰ ਨੂੰ ਕਿ ਜੋ ਵੀ ਤੁਹਾਡੇ ਐਫਰਟ ਉਹਨਾਂ ਨੂੰ ਤੁਸੀਂ ਡਬਲ ਕਰੋ ਪਲੀਜ਼।
ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਆਮ ਜ਼ਿੰਦਗੀ ਨੂੰ ਤੰਗ ਕਰਕੇ ਤੁਸੀਂ ਕਿਸੇ ਮਸਲੇ ਦਾ ਹੱਲ ਨਹੀਂ ਲੱਭ ਸਕਦੇ। ਤੁਸੀਂ ਆਪਣੇ ਲੋਕਾਂ ਨੂੰ ਖੁਦ ਤੰਗ ਕਰ ਰਹੇ ਹੋ। ਮੈਨੂੰ ਲੱਗਦਾ ਕਿ ਉਹ ਚੀਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ। ਅਗਰ ਇਹ ਚੀਜ਼ ਤੁਸੀਂ ਸ਼ੋਅ ਕਰਨੀ ਤਾਂ ਉਹਨਾਂ ਨੂੰ ਸ਼ੋਅ ਕਰੋ ਜਿਨ੍ਹਾਂ ਤੇ ਤੁਹਾਨੂੰ ਗੁੱਸਾ। ਇਹ ਨਹੀਂ ਹੈਗਾ ਆਮ ਲੋਕਾਂ ਨੂੰ ਤੰਗ ਕਰਕੇ ਮੈਨੂੰ ਲੱਗਦਾ ਆਪਾਂ ਹੋਰ ਇਸ ਚੀਜ਼ ਨੂੰ ਖਰਾਬ ਕਰ ਰਹੇ ਹਾਂ, ਪਰੇਸ਼ਾਨ ਕਰ ਰਹੇ ਹਾਂ, ਮੈਨੂੰ ਇਹ ਲੱਗਦਾ।